ਜਿਹੜੇ ਕਹਿੰਦੇ ਉੱਥੇ ਕਿਹੜੀ ਗੋਲੀ ਚੱਲਦੀ ਹੈ, ਕੀ ਚੱਲਦਾ।
ਕੱਲ ਪਰਸੋਂ ਸਾਨੂੰ ਫੱਟੜ ਵੀ ਕੀਤਾ ਵਾ, ਪਰ ਸਾਡੇ ਵਿੱਚ ਪੂਰਾ ਜੋਸ਼ ਆ। ਆਹ ਵੇਖੋ, ਆਹ ਵੇਖੋ, ਇਹਨਾਂ ਨੇ ਗੋਲੀਆਂ ਸਾਡੇ ਮਾਰ ਕੇ ਤੇ ਆਹ ਵੇਖੋ, ਇਹਨਾਂ ਨੇ ਇਹਦੀਆਂ ਗੋਲੀਆਂ ਮਾਰ ਕੇ ਸਾਨੂੰ ਫੱਟੜ ਕਰਕੇ ਤੇ ਪਰ ਸਾਡੇ 'ਚ ਇਹ ਵੀ ਜੋਸ਼ ਆ। ਅਸੀਂ ਜਦੋਂ ਸਾਨੂੰ ਕਿਸਾਨ ਸੰਘਰਸ਼ ਕਮੇਟੀ ਦਾ ਜਦੋਂ ਵੀ ਹੁਕਮ ਆ ਜਾਂਦਾ, ਅਸੀਂ ਇਹ ਜਿਹੜੇ ਬੈਰੀਅਰ ਇਹਨਾਂ ਦੇ 5 ਮਿੰਟ ਨਹੀਂ ਲਾਵਾਂਗੇ, ਤੋੜ ਕੇ ਅੱਗੇ ਜਾਵਾਂਗੇ। ਖੱਟਰ ਸਰਕਾਰ ਨੂੰ ਔਰ ਮੋਦੀ ਸਰਕਾਰ ਨੂੰ ਦੱਸਾਂਗੇ ਵੀ ਇਹ ਸਾਡਾ ਪੰਜਾਬ ਜਿਹੜਾ ਵਾ, ਇਹ ਜਿੰਦਾਬਾਦ ਆ, ਜਿੰਦਾਬਾਦ।
ਅਸੀਂ ਆਪਣੇ ਅੱਗੇ ਜਾ, ਜਿੰਨਾ ਚਿਰ ਜਥੇਬੰਦੀਆਂ ਸਾਨੂੰ ਆਰਡਰ ਨਹੀਂ ਕਰਦੀਆਂ, ਓਨਾ ਚਿਰ ਅਸੀਂ ਬਾਰਡਰਾਂ ਦੇ ਤੋੜਨ ਦੇ ਹੱਕ ਦੇ ਵਿੱਚ ਨਹੀਂ। ਸਾਡੀ ਨੌਜਵਾਨ ਪੀੜ੍ਹੀ ਬਹੁਤ ਗਰਮ ਹੈ ਇਸ ਟਾਈਮ। ਇਹ ਲੋਕ ਇਹਦੇ ਤੁਹਾਡੇ ਨਾਲ ਨੌਜਵਾਨ ਪੀੜ੍ਹੀ ਨਹੀਂ ਜੁੜੀ, ਪਰ ਆਹ ਤੁਸੀਂ ਵੇਖੋ, ਸਾਰੇ ਨੌਜਵਾਨ ਮੁੰਡੇ ਪੂਰੇ ਗਰਮ ਆ। ਪਰ ਸਾਡੇ ਕਿਸਾਨ ਆਗੂਆਂ ਦਾ ਇਹ ਧਿਆਨ ਕਿ ਸਾਡਾ ਕੱਲਾ ਕੱਲਾ ਬੱਚਾ, ਸਾਡੇ ਮੁੰਡੇ ਮੌਤ ਦੇ ਮੂੰਹ ਵਿੱਚ ਨਾ ਜਾਣ। ਅੱਗੇ ਸਾਡੀ ਪੰਜਾਬ ਦੀ ਨੌਜਵਾਨੀ ਇਹਨਾਂ ਨੇ ਬਹੁਤ ਨਸ਼ੇ ਦੇ ਵਿੱਚ ਲਾ ਕੇ ਨਾ ਗਰਕ ਕੀਤਾ। ਕੁਝ ਮੁੰਡੇ ਸਾਡੇ ਜਿਹੜੇ ਬਾਹਰਲੇ ਦੇਸ਼ਾਂ ਨੂੰ ਮੂੰਹ ਕਰ ਚੁੱਕੇ, ਸਾਡੀਆਂ ਕੁੜੀਆਂ ਜਿਹੜੀਆਂ ਬਾਹਰਲੇ ਦੇਸ਼ਾਂ ਨੂੰ ਜਾ ਚੁੱਕੀਆਂ ਸੀ, ਮਾਹੌਲ ਖਰਾਬ ਹੁੰਦਾ ਕਰਕੇ। ਪਰ ਸਾਡੇ ਕਿਸਾਨਾਂ ਆਗੂਆਂ ਦਾ ਇਹ ਕਿ ਅਸੀਂ ਸਰਕਾਰ ਤੇ ਦਬਾਅ ਦੇ ਕੇ ਇਹ ਮੰਗਾਂ ਆਪਣੀਆਂ ਮਨਵਾਈਏ, ਇੱਦਾਂ ਕਿ ਨਾ ਕਿ ਅਸੀਂ ਆਪਣੇ ਨੌਜਵਾਨ ਪੁੱਤ ਮਰਵਾ ਕੇ ਇਹਨਾਂ ਬਾਰਡਰਾਂ ਤੇ, ਜਿਹੜਾ ਨਾ ਦਿੱਲੀ ਦੇ ਪਾਕਿਸਤਾਨ ਦਾ ਤੇ ਚੀਨ ਦਾ ਨਾ ਲੋਕਾਂ ਨੇ ਬਾਰਡਰ ਬਣਾ ਕੇ ਰੱਖਤਾ। ਤੇ ਮੋਦੀ ਸਰਕਾਰ ਦੇ ਅਸੀਂ ਦੱਸ ਦੇਣਾ ਚਾਹੁੰਦੇ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦਾ, ਇਹ ਪੰਜਾਬ ਦੇ ਲੋਕ ਘਰਾਂ ਨੂੰ ਵਾਪਸ ਨਹੀਂ ਜਾਣਗੇ। ਤੇਰੀ ਧੌਣ ਤੇ ਗੋਡਾ ਦੇ ਕੇ ਆਪਣੀਆਂ ਮੰਗਾਂ ਮਨਾਵਾਂਗੇ।
ਤੇ ਬਾਪੂ, ਕਿੰਨੀਆਂ ਗੋਲੀਆਂ ਵੱਜੀਆਂ ਨੇ ਤੁਹਾਡੇ?
ਇਹ ਮੇਰੇ ਅੱਠ ਛਰੇ ਲੱਗੇ ਆ ਜੀ।
ਅੱਠ ਛਰਲੇ ਲੱਗੇ ਨੇ?
ਹਾਂਜੀ, ਅੱਠ ਛਰੇ ਲੱਗੇ ਆ। ਮਾਰੇ 12 ਬੋਰ ਦੇ ਇਹਨਾਂ ਨੇ।
12 ਬੋਰ ਦੇ?
12 ਬੋਰ ਦੇ ਮਾਰੇ ਆ, ਵੇਖੋ ਧੌਣ ਦੇ ਵਿੱਚ।
ਇੱਕ ਆਹ ਸੀ ਤੇ ਢਿੱਡ ਤੇ ਵੀ ਆ?
ਢਿੱਡ ਦੇ ਤੇ ਆਹ ਦਿਲ ਦੇ ਉੱਤੇ ਵੀ ਲੱਗਾ।
ਦਿਖਾਈਂ ਬਾਪੂ।
ਪਰਸੋਂ ਦੇ ਵੱਜੇ ਹੋਏ ਆ।
ਆਹ ਦੇਖੋ।
ਆਹ ਵੇਖੋ, ਦਿਲ ਦੇ ਉੱਤੇ ਵੀ ਲੱਗਾ ਵਾ।
ਵੱਜੇ ਨੇ ਉਹ।
ਆਹ ਪੈਰਾਂ 'ਚ ਵੀ ਲੱਗੇ ਆ।
ਔਰ ਇੱਕ ਆਹ ਪੱਟ ਤੇ ਵੀ ਲੱਗਾ ਇੱਥੇ।
ਆਹ ਦੇਖ ਲਓ ਜੀ, ਜਿਹੜੇ ਕਹਿੰਦੇ ਉੱਥੇ ਕਿਹੜੀ ਗੋਲੀ ਚੱਲਦੀ ਹੈ, ਕੀ ਚੱਲਦਾ।
ਲੜਾਈ ਤੋਂ ਪਿੱਛੇ ਹਟਣ ਵਾਲੇ ਲੋਕ ਨਹੀਂ, ਪੰਜਾਬੀ ਲੋਕ ਅਸੀਂ।
ਆਹ ਸੀ ਲੱਗੇ, ਆਹ ਵੀ
ਆਹ ਲੱਗੇ ਆ ਸਾਰੇ ਗੋਲ ਇਹਨਾਂ ਦੇ 12 ਬੋਰ ਦੀਆਂ ਗੋਲੀਆਂ ਜੀ। ਮੇਰੀ ਛਾਤੀ
ਛਰੇ ਮਾਰ ਕੇ ਸਾਨੂੰ।
ਆਹ ਬਾਈ ਦੇ ਢਿੱਡ ਤੇ ਵੀ ਲੱਗੇ ਆ ਜੀ।
ਛਾਤੀ ਤੇ ਲੱਗੇ ਹੋਏ ਆ ਜੀ ਸਾਡੇ।
ਜੇਕਰ ਪਾਣੀ ਦੇ ਬੁਛਾੜਾਂ ਮਾਰਨ ਤੇ
ਕਹਿੰਦੇ ਆ ਕਿ ਅਸੀਂ ਕੁਝ ਨਹੀਂ ਕਰ ਰਹੇ। ਟੱਟੂ ਦੀ ਡੈਮੋਕ੍ਰੇਸੀ ਦੇ ਰਿਹਾ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ। ਇਹਨਾਂ ਨੇ ਏਡਾ ਏਡਾ ਵੱਡਾ ਲੋਕਤੰਤਰ ਕਹਿੰਦੇ ਆ, ਕਾਹਦਾ ਲੋਕਤੰਤਰ ਇਹਨਾਂ ਦਾ ਯਾਰ? ਆਪਣੇ ਲੋਕਾਂ ਤੇ ਆਪ ਹੀ ਗੋਲੀਆਂ ਚਲਵਾਈ ਜਾ ਰਹੇ ਨੇ। ਫਿਰ ਕਹਿੰਦੇ ਆ ਕਿ ਅਸੀਂ ਭਾਰਤ ਲਈ ਆਹ ਕਰ ਦਿੱਤਾ, ਉਹ ਕਰਤਾ ਸੀ, ਏਡੇ ਏਡੇ ਬਜਟ ਪੇਸ਼ ਕਰਦੇ ਨੇ। ਕਿਹੜੇ ਮੂੰਹ ਨਾਲ ਕਹਿੰਦੇ ਬਜਟ ਪੇਸ਼? ਜੇ ਇਹਨਾਂ ਦੇ ਬਜਟ ਏਡੇ ਪੇਸ਼ ਹੋਏ ਹੁੰਦੇ, ਅੱਜ ਲੋਕਾਂ ਨੂੰ ਸੜਕਾਂ ਤੇ ਉਤਰਨ ਦੀ ਕੀ ਲੋੜ ਸੀ? ਕਦੀ ਕਹਿੰਦੇ ਅਸੀਂ ਨੌਕਰੀਆਂ ਦੇਤੀਆਂ ਜੀ, ਕਿਸਾਨਾਂ ਨੂੰ ਆਹ ਕੁਝ ਦੇ ਦਿੱਤਾ, ਤੇ ਅੱਜ ਕਿਸਾਨ ਮਜ਼ਦੂਰ ਸਾਰਾ ਹੀ ਸੜਕਾਂ ਤੇ ਖੜਿਆ ਯਾਰ। ਇਹ ਕਿਹੜੇ ਹੱਕ ਨਾਲ ਕਹਿੰਦੇ ਕਿ ਅਸੀਂ ਆਹ ਕੁਝ ਦੇ ਦਿੱਤਾ?
ਇਹਨਾਂ ਨੇ ਫੌਜ ਵੀ ਜਿਹੜੀ ਆ ਪ੍ਰਾਈਵੇਟ ਕਰ ਦਿੱਤੀ ਆ। ਇਹਨਾਂ 4-5 ਸਾਲ ਦਾ ਜਿਹੜਾ ਫੌਜ ਦਾ ਟਾਈਮ ਰੱਖਤਾ, 1 ਸਾਲ ਦੇ ਵਿੱਚ ਜੋ ਨੌਜਵਾਨ ਜਿਹੜਾ ਟ੍ਰੇਨਿੰਗ ਲੈਂਦਾ ਵਾ, ਉਹ ਵੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਕਰ ਦਿੱਤੀ ਆ। ਸਾਰੇ ਅਦਾਰੇ ਇਹਨਾਂ ਨੇ ਜਿੰਨੇ ਵੀ ਪ੍ਰਾਈਵੇਟ ਕਰਤੇ ਆ, ਜਹਾਜ਼ ਵੇਖ ਲਓ, ਏਅਰਪੋਰਟ ਵੇਖ ਲਓ, ਜਿਹੜਾ ਰੇਲਾਂ ਟ੍ਰੇਨਾਂ ਵੇਖ ਲਓ, ਇਹਨਾਂ ਨੇ ਕਾਲਜ ਇਹਨਾਂ ਦੇ ਆ, ਸਾਰਾ ਕੁਝ ਇਹਨਾਂ ਦੇ ਅੰਡਰ ਆ। ਜਿਹੜਾ ਵੀ ਇਹਨਾਂ ਦੇ ਅੰਡਰ ਕਾਰਪੋਰੇਟ ਘਰਾਣਿਆਂ ਦੇ ਵਿੱਚ ਆ, ਉਹ ਆਪਾਂ ਨੂੰ ਜਿਹੜਾ ਇੱਕ ਆਲੂ ਚਿਪਸ ਦਾ ਜਿਹੜਾ ਆਪਾਂ ਨੂੰ 1000 ਰੁਪਏ ਕਿੱਲੋ ਨੂੰ ਆਪਾਂ ਨੂੰ ਮਿਲ ਰਿਹਾ, 1000 ਰੁਪਏ ਕਿਲੋ।
ਮੈਂ ਇੱਕ ਗੱਲ ਕਵਾਂਗਾ ਕਿ ਸਾਡੀ ਇਹ ਦਸਾਂ ਗੁਰੂਆਂ ਦੀ ਜੋ ਸਿੱਖ ਸਾਡੀ ਸੰਗਠਨ ਆ, ਬਹੁਤ ਤਕੜੀ ਸਾਡੀ ਪ੍ਰਮਾਤਮਾ ਦੀ ਕਿਰਪਾ ਏ।
ਇਹ ਖਾਲਸਾ ਜਿਹੜਾ ਇਹ ਕਦੀ ਕਦੀ ਸਰਹੰਦ ਦੀਆਂ ਕੰਧਾਂ ਦੇ ਵਿੱਚ ਵੀ ਆਪਣੇ ਬੱਚੇ ਚਿਣਵਾਏ ਨੇ। ਅੱਜ ਇਹਨਾਂ ਨੇ ਉਹੋ ਹੀ ਸੀਨ ਹਰਿਆਣੇ ਸਰਕਾਰ ਤੇ ਸੈਂਟਰ ਸਰਕਾਰ ਨੇ ਰਲ ਕੇ ਸਿੱਖਾਂ ਵਾਸਤੇ ਇਹ ਕੰਧ ਖੜ੍ਹੀ ਕਰ ਦਿੱਤੀ ਹੈ। ਪਰ ਇਸ ਕੰਧ ਨੂੰ ਤੋੜਨ ਵਾਸਤੇ ਵੀ ਸਿੱਖ ਕੈਟਾਗਰੀ ਦੇ ਬੱਚੇ ਬਹੁਤ ਕੁੱਦਣਗੇ, ਹੋਰ ਸਮਾਜ ਦੇ ਜਿੰਨੇ ਵੀ ਲੋਕ ਨੇ ਉਹ ਸਾਰੇ ਕੁੱਦਣਗੇ। ਇਹ ਸਿੱਖਾਂ ਦੀ ਦਰਾਸਤਾ ਜਿਹੜੀ ਹੈ ਦੁਬਾਰਾ ਦੁਹਰਾਈ ਜਾ ਰਹੀ ਹੈ, ਕਿਉਂਕਿ ਇਹ ਸੈਂਟਰ ਸਰਕਾਰ ਚਾਹੁੰਦੀ ਆ ਕਿ ਜੇ ਸਿੱਖ ਨੱਪ ਲਏ ਤੇ ਸਭ ਨੱਪ ਲਿਆ।
ਸਿੱਖ ਕਦੀ ਨੱਪੇ ਜਾਣਾ, ਮੋਦੀ ਨੇ ਵੇਖਣਾ, ਮੋਦੀ ਦੇ ਪਾਲੇ 'ਚ ਗੇਂਦ ਆ। ਇਹ ਮੋਦੀ ਨੇ ਕਿੰਨੀ ਛੇਤੀ ਇਹ ਮਸਲਾ ਹੱਲ ਕਰਨਾ। ਅੱਗੇ ਵੀ ਅਸੀਂ 13 ਮਹੀਨੇ ਉੱਥੇ ਬੈਠੇ ਰਹੇ ਸਾਂ ਬਾਰਡਰਾਂ ਤੇ, ਹੁਣ ਵੀ ਸਾਡੀ ਪੂਰੀ ਫੁੱਲ ਤਿਆਰੀ ਹੈ, ਟਰਾਲੀਆਂ ਰਾਸ਼ਨ ਦੀਆਂ ਭਰ ਕੇ
6-6 ਮਹੀਨੇ ਦਾ ਰਾਸ਼ਨ ਲੈ ਕੇ ਆਏ ਆ। 6-6 ਮਹੀਨੇ ਦਾ ਰਾਸ਼ਨ ਸਾਡੇ ਕੋਲ, ਬਾਲਣ ਸਾਡੇ ਕੋਲ, ਸਿਲੰਡਰ ਸਾਡੇ ਕੋਲ, ਹਰ ਇੱਕ ਚੀਜ਼ ਸਾਡੇ ਕੋਲ ਆ। ਅਸੀਂ ਲੂਣ ਨਾਲ ਰੋਟੀਆਂ ਪਕਾ ਕੇ, ਅਸੀਂ ਪੱਤੇ ਤੋੜ ਤੋੜ ਕੇ ਗੁਜ਼ਾਰਾ ਕਰਕੇ ਵੀ ਇਹਨੇ ਸਾਡੇ ਜਿਹੜੇ ਸਾਡੇ ਬਜ਼ੁਰਗ ਲੜੇ ਆ, ਸਾਨੂੰ ਤੇ ਪਰਵਾਹ ਹੀ ਕੋਈ ਨਹੀਂ ਗੀ। ਸਾਨੂੰ ਇੱਕ ਵਾਰੀ ਹੁਕਮ ਮਿਲਣਾ ਚਾਹੀਦਾ ਵਾ ਵੀ ਜਾਂ ਤੇ ਇਹ ਐਲਾਨ ਕਰਦੇ ਵੀ ਜਿਹੜਾ ਪੰਜਾਬ ਦਾ ਬਾਰਡਰ ਆ ਵੀ ਇੱਥੇ ਅਸੀਂ ਸੀਲ ਕਰਦੇ ਆ, ਪੰਜਾਬ ਸਾਡੇ ਨਾਲ ਵੱਖ ਆ, ਅਸੀਂ ਲਹਿੰਦੇ ਪੰਜਾਬ ਨਾਲ ਰਲ ਜਾਂਗੇ, ਸਾਨੂੰ ਕੋਈ ਪਰਵਾਹ ਨਹੀਂ ਗੀ।
ਤੇ ਸਲਾਮ ਹੈ ਜੀ ਬਾਪੂ ਜੀ ਨੂੰ, ਇੰਨੀਆਂ ਗੋਲੀਆਂ ਦੇ ਛਰਲੇ ਵੱਜਣ ਦੇ ਬਾਵਜੂਦ ਬਾਪੂ ਹੋਰੀਂ ਡਟੇ ਖੜ੍ਹੇ ਨੇ, ਹੌਸਲੇ ਬੁਲੰਦ ਨੇ। ਤੇ ਬਾਪੂ ਕਹਿੰਦਾ ਵੀ ਦਿੱਲੀ ਜਿੱਤ ਕੇ ਜਾਣੀ ਆ।
ਇੱਕ ਹੋਰ ਬੇਨਤੀ ਆ ਜੀ, ਇਹ ਬਾਪੂ ਜੀ ਫੌਜ ਚੋਂ ਰਿਟਾਇਰਮੈਂਟ ਆਏ ਆ।
ਅੱਛਾ ਜੀ।
ਜ਼ਿਮੀਂਦਾਰ ਇਕੱਲੇ ਨਹੀਂ ਹੈਗੇ।
ਫੌਜੀ ਰਿਟਾਇਰਮੈਂਟ ਆ ਤੁਸੀਂ?
ਫੌਜੀ ਵੇਖੋ, ਗੋਲੀਆਂ ਵੱਜੀਆਂ ਇਹਦੇ ਫਿਰ, ਔਰ ਇਹਨੇ ਪਰਸੋਂ ਕਢਾਈਆਂ ਨਹੀਂ।
ਬਹੁਤ ਵੱਡੀ ਗੱਲ ਹੈ।
ਹਾਂਜੀ। ਕੱਲ੍ਹ ਅਸੀਂ ਜ਼ਬਰਦਸਤੀ ਆਪ ਗੋਲੀਆਂ ਕਢਵਾ ਕੇ ਆਏ ਜਾ ਕੇ। ਜੀ। ਆਂਹਦਾ ਮੈਨੂੰ ਕੋਈ ਪਰਵਾਹ ਨਹੀਂ, ਮੇਰੇ ਕੁਛ ਨਹੀਂ ਹੈਗਾ। ਜੀ। ਕੱਲ੍ਹ ਮੁੜ ਕੇ ਇਹਨੇ ਆਖਿਆ ਵੀ ਮੇਰੇ ਦਰਦ ਹੁੰਦੀ ਮਾੜੀ ਮਾੜੀ।
ਇੱਕ ਇੱਥੇ ਗੋਲੀ ਇੱਥੇ ਦਰਦ ਹੁੰਦੀ ਸੀ ਤੇ ਇੱਕ ਇੱਥੇ ਛਰਾ ਜਿਹੜਾ ਵੱਜਾ ਸੀ। ਇਹ ਜਿਹੜਾ ਦਰਦ ਹੋ ਰਿਹਾ ਸੀ, ਇਹ ਕੱਲ੍ਹ ਕਢਾਏ ਆ, ਇਹ ਛਰੇ ਮੇਰੇ ਕੋਲ ਪਏ ਆ ਜੀ।
ਤੇ ਆਹ ਦੇਖ ਲਓ ਜੀ ਨੌਜਵਾਨੋ, ਬਾਪੂ ਦਾ ਇੰਨਾ ਹੌਸਲਾ ਬੁਲੰਦ ਹੈ ਹਨਾ, ਤੁਸੀਂ ਘਰਾਂ 'ਚ ਨਾ ਬੈਠੋ, ਸਾਰੇ ਜਾਣੇ ਆ ਕੇ ਸੰਘਰਸ਼ ਦਾ ਸਾਥ ਦਈਏ।
ਛਰੇ ਵੀ ਮੇਰੇ ਕੋਲ ਪਏ ਆ।
ਟਰਾਂਸਪੋਰਟ ਵਰਕਰ ਨੂੰ
ਆਹ ਦੋ ਛਰੇ ਜਿਹੜੇ ਆ।
ਲਓ ਜੀ, ਬਾਪੂ ਨੇ ਛਰਲੇ ਵੀ ਦਿਖਾਤੇ ਜਿਹੜੇ ਕੱਢ ਕੇ ਕੱਢੇ ਆ।
ਕੱਢੇ ਜਿਹੜੇ ਇਹਨਾਂ ਨੇ, ਡਾਕਟਰ ਸਾਹਿਬ ਨੇ।
ਲਓ।
ਆਹ ਛਰੇ ਜੀ।
ਆਹ ਛਰਲੇ ਜੀ, ਆਹ।
ਆਹ 12 ਬੋਰ ਦੇ ਆਏ ਛਰੇ।
12 ਬੋਰ ਦੇ ਆ ਜੀ?
12 ਬੋਰ ਦੇ।
12 ਬੋਰ ਦੇ ਛਰਲੇ ਦੇਖ ਲਓ ਜੀ ਬਾਪੂ ਦੇ।
ਜਿੰਨੀਆਂ ਮਰਜ਼ੀ ਮੋਦੀ ਗੋਲੀਆਂ ਚਲਾਵੇ, ਸਿੱਖ ਨਹੀਂ ਕਦੇ ਵੀ ਪਛਾਣ ਵਾਲੀ। ਸਿੱਖ ਸਾਡੀ ਫੌਜ ਜਿਹੜੀ ਬਾਰਡਰਾਂ ਤੇ ਸਿੱਖ ਸਾਡੇ ਮੁੰਡੇ ਲੜ ਰਹੇ ਚੀਨ ਵਾਲੇ ਬਾਰਡਰਾਂ ਤੇ, ਰੋਜ਼ ਸਾਡੀਆਂ ਪੇਟੀ 'ਚ ਲਾਸ਼ਾਂ ਪਾ ਕੇ ਆਉਣਗੀਆਂ ਬਾਰਡਰਾਂ ਤੋਂ।
ਤੇ ਠੀਕ ਹੈ ਬਾਪੂ ਜੀ, ਧੰਨਵਾਦ ਜੀ, ਡਟੇ ਰਹੋ, ਲੱਗੇ ਰਹੋ ਹਨਾ, ਹੋਕਾ ਦਿੰਦੇ ਰਹੋ। ਠੀਕ ਹੈ ਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ!